ਘਰ ਵਿੱਚ ਬੱਚਾ ਨਹੀਂ ਹੈ, ਬੱਚਾ ਹੋਣ ਵਾਲਾ ਹੈ ਤੇ ਮਨ 'ਚ ਬੜੇ ਚਾਅ ਨੇ ਕਿ ਪੁੱਤਰ ਪੈਦਾ ਹੋਵੇਗਾ ਤੇ ਬੜੀਆਂ ਖੁਸ਼ੀਆਂ ਮਨਾਵਾਂਗੇ, ਪਰ ਵਾਹਿਗੁਰੂ ਦਾ ਹੁਕਮ ਧੀ ਪੈਦਾ ਹੋ ਗਈ। ਜਿੰਨੇ ਚਾਅ ਸਨ, ਜਿੰਨੀ ਖੁਸ਼ੀ ਖੁਸ਼ੀ ਸੀ ਮਨ ਵਿੱਚ, ਓਨੀ ਨਹੀਂ ਹੋਈ। ਧੀ ਪੈਦਾ ਹੋ ਗਈ ਹੈ, ਲੋਕ ਵਧਾਈਆਂ ਦੇ ਰਹੇ ਨੇ, ਰਿਸ਼ਤੇਦਾਰ, ਆਂਢ ਗੁਆਂਢ ਵਾਲੇ, ਪਰ ਇਹਦੇ ਚਿਹਰੇ ਤੇ ਉਹ ਖੁਸ਼ੀ ਨਹੀਂ ਜਿਹੜੀ ਹੋਣੀ ਚਾਹੀਦੀ ਹੈ। ਦਾਸ ਬੇਨਤੀ ਕਰਦਾ, ਜ਼ਮਾਨਾ ਭਾਵੇਂ ਕੱਢ ਗਿਆ ਹੈ, ਜ਼ਮਾਨਾ ਬਹੁਤ ਅੱਗੇ ਵੱਧ ਗਿਆ ਹੈ, ਪੜ੍ਹ ਗਿਆ ਹੈ, ਪਰ ਅਜੇ ਵੀ ਧੀ ਤੇ ਪੁੱਤਰ ਵਾਲਾ ਫਰਕ ਨਹੀਂ ਮਿਟਿਆ। ਗੱਜ ਕੇ ਆਖੋ ਸਤਨਾਮ ਕੋਈ ਵਿਰਲਾ maa BAAP ਹੋਵੇਗਾ ਜਿਹੜਾ ਧੀ ਤੇ ਪੁੱਤਰ ਨੂੰ ਬਰਾਬਰ ਜਾਣੇ, ਬਰਾਬਰ ਸਮਝੇ।
ਵਾਹਿਗੁਰੂ।
ਇੱਥੇ ਤੇ ਜਦੋਂ ਅਰਦਾਸ ਵੀ ਬੰਦਾ ਕਰਾਉਂਦਾ ਹੈ ਨਾ, ਤੇ ਪੁੱਤਰ ਦੀ ਅਰਦਾਸ ਕਰਵਾਉਂਦਾ ਜੀ, ਪੁੱਤਰ ਪੈਦਾ ਹੋਵੇ। ਦਾਸ ਬੇਨਤੀ ਕਰਦਾ ਹੈ, ਨਾ ਪੁੱਤਰ ਐਸੀ ਅਰਦਾਸ ਕਰਵਾਉਣੀ ਚਾਹੀਦੀ ਹੈ ਤੇ ਨਾ ਹੀ ਕਰਨੀ ਚਾਹੀਦੀ ਹੈ। ਮਹਾਂਪੁਰਖ ਬਚਨ ਕਰਦੇ ਨੇ, ਬੱਚੇ ਦੀ ਅਰਦਾਸ ਕਰਨੀ ਹੈ ਵੀ ਮਹਾਰਾਜ ਬੱਚੇ ਦੀ ਦਾਤ ਬਖਸ਼ੋ, ਕਿਉਂਕਿ ਦੋਵੇਂ ਤੇਰੀਆਂ ਦਾਤਾਂ ਨੇ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਇੱਕ ਬੜਾ ਭਰਮ ਹੈ ਕਿ ਪੁੱਤਰਾਂ ਦੇ ਨਾਲ ਕੁੱਲ ਚੱਲਦੀ ਹੈ। ਦਾਸ ਬੇਨਤੀ ਕਰਦਾ, ਇਕੱਲਿਆਂ ਪੁੱਤਰਾਂ ਨਾਲ ਕੁੱਲਾਂ ਨਹੀਂ ਚੱਲਦੀਆਂ, ਕੁੱਲਾਂ ਤੇ ਧੀਆਂ ਨਾਲ ਚੱਲਦੀਆਂ ਨੇ। ਕਿਉਂ? ਜੇ ਧੀਆਂ ਹੋਣਗੀਆਂ ਤੇ ਬਹੂਆਂ ਆਉਣਗੀਆਂ, ਤੇ ਜੇ ਬਹੂਆਂ ਹੋਣਗੀਆਂ ਤੇ ਤਾਂ ਹੀ ਪੋਤੇ ਹੋਣਗੇ। ਗੱਜ ਕੇ ਆਖੋ ਸਤਨਾਮ ਤੋਂ ਕਹਿਣ ਤੋਂ ਭਾਵ ਹੈ ਕਿ ਧੀ ਤੇ ਪੁੱਤਰ ਬਰਾਬਰ, ਉਹਦੀਆਂ ਦਾਤਾਂ ਸਮਝਣੀਆਂ ਚਾਹੀਦੀਆਂ।
ਵਾਹਿਗੁਰੂ।